ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਜਗਰਾਜ ਸਿੰਘ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਮੇਨਲੀ ਤੇਲੇ ਬਾਰੇ, ਕਾਲਾ ਤੇਲਾ ਜਾਂ ਭੂਰਾ ਤੇਲਾ, ਜਿਹਨੂੰ ਆਪਾਂ brown planthopper ਵੀ ਕਹਿੰਦੇ ਆ। ਸੋ ਪਿਛਲੇ ਦਿਨਾਂ ਦੇ ਵਿੱਚ ਟੈਂਪਰੇਚਰ ਆਮ ਨਾਲੋਂ ਥੋੜਾ ਡਾਊਨ ਰਹਿਣ ਕਰਕੇ ਇਸ ਦਾ ਅਟੈਕ ਆਪਾਂ ਨੂੰ ਦੇਖਣ ਨੂੰ ਮਿਲਿਆ। 25 ਤੋਂ 30 ਡਿਗਰੀ ਟੈਂਪਰੇਚਰ ਦੇ ਵਿੱਚ ਇਹ ਕਾਫੀ ਤੇਜ਼ੀ ਨਾਲ ਵਾਧਾ ਫੁੱਲਦਾ ਹੈ ਜੀ। ਇਸ ਦੇ ਬੱਚ ਹੈ ਜੋ ਆਂਡਿਆਂ ਦੇ ਵਿੱਚੋਂ ਨਿਕਲਣ ਤੋਂ ਬਾਅਦ ਉਹ 10 ਤੋਂ 12 ਦਿਨਾਂ ਤੱਕ ਉਹ ਬੂਟੇ ਦੇ ਉੱਪਰ ਰਸ ਚੂਸਦੇ ਰਹਿੰਦੇ ਮੁੱਢਾਂ ਲਈਓ। ਸੋ ਇਸ ਦੀ ਰੋਕਥਾਮ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਨਹੀਂ ਤਾਂ ਇਹ ਬਹੁਤ ਦੌਗੀਆਂ ਦੇ ਵਿੱਚ ਤੇਜ਼ੀ ਨਾਲ ਫੈਲਣਾ ਸ਼ੁਰੂ ਕਰ ਦਿੰਦਾ ਹੈ। ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋ ਸਕਦਾ ਹੈ ਅਗਰ ਬਰਸਾਤ ਦਾ ਮਾੜਾ ਮੋਟਾ ਚਾਂਸਸ ਬਣਦੇ ਆ ਤੇ ਇਹਦੇ ਅਟੈਕ ਆਉਣ ਦੇ ਚਾਂਸਸ ਕਾਫੀ ਹੈ। ਸੋ ਇਸ ਦੀ ਰੋਕਥਾਮ ਦੇ ਲਈ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਈ ਦਵਾਈਆਂ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਉਹਨਾਂ ਦੀ ਗੱਲ ਕਰੀਏ ਆਪਾਂ ਤਾਂ ਸਭ ਤੋਂ ਪਹਿਲੀ ਜਿਹੜੀ ਦਵਾਈ ਸਿਫਾਰਿਸ਼ ਕਰਦੀ ਹੈ ਯੂਨੀਵਰਸਿਟੀ, ਤਾਂ ਉਸ ਦੇ ਵਿੱਚ ਟਰਾਈਫਲੂਮੈਜ਼ੋਪਾਇਰਮ ਪੈਕਸੋਲੋਨ, ਜਿਹੜੀ ਕਿ 94 ml ਪ੍ਰਤੀ ਏਕੜ, ਪਾਈਮੈਟ੍ਰੋਜ਼ਨ ਚੈਸ ਜੋ ਕਿ 120 ਗ੍ਰਾਮ ਪ੍ਰਤੀ ਏਕੜ, ਔਰ ਤੀਸਰੀ ਓਸ਼ੀਨ, ਟੋਕਨ ਜਾਂ ਡੋਮੀਨੈਂਟ। ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਜਿਹੜੀ ਦਵਾਈ ਹੈ ਜੇ ਡਾਇਨਾਟੋਫਰਨ ਟੈਕਨੀਕਲ ਦੇ ਨਾਲ, ਉਹਨੂੰ ਆਪਾਂ 80 ਗ੍ਰਾਮ ਪ੍ਰਤੀ ਏਕੜ ਦੇ ਨਾਲ ਵਰਤ ਸਕਦੇ ਹਾਂ। ਔਰ ਜੇ ਤੁਹਾਨੂੰ ਲੱਗਦਾ ਵੀ ਆਪਣੇ ਝੋਨੇ ਦੇ ਵਿੱਚ ਅਟੈਕ ਥੋੜਾ ਜ਼ਿਆਦਾ ਹੈ ਔਰ ਝੋਨਾ ਹਜੇ ਟਾਈਮ ਵੀ ਲੈ ਰਿਹਾ, ਤੇ ਕੋਸ਼ਿਸ਼ ਕਰੋ ਵੀ ਥੋੜੀ ਜਿਹੀ ਵਧੀਆ ਦਵਾਈ ਹੀ ਕੀਤੀ ਜਾਵੇ, ਤੇ ਕੋਸ਼ਿਸ਼ ਕਰੋ ਸਿਸਟੈਮਿਕ ਪਲੱਸ ਕੰਟੈਕਟ, ਜੋ ਕਿ ਟ੍ਰਾਈਫਲੂਮੈਜ਼ੋਪਾਇਰਮ ਦੇ ਵਿੱਚ ਆਪਾਂ ਨੂੰ ਦੋਨੋਂ ਤਰੀਕੇ ਨਾਲ ਕੰਟਰੋਲ ਵੇਖਣ ਨੂੰ ਮਿਲਦਾ, ਉਸ ਦੇ ਨਾਲ ਕੰਟਰੋਲ ਕਰ ਸਕਦੇ ਹਾਂ। ਜਾਂ ਆਪਾਂ ਕੋਸ਼ਿਸ਼ ਕਰੀਏ ਵੀ ਜਿਹੜੀ ਵੀ ਦਵਾਈ ਆਪਾਂ ਵਰਤ ਰਹੇ ਹਾਂ ਉਸ ਦੇ ਵਿੱਚ ਅਜ਼ਾਡੀਰੈਕਟਨ, ਜਿਹੜਾ ਇੱਕ ਨੀਮ ਆਇਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜੇ ਆਪਾਂ ਉਹਨੂੰ ਐਡ ਕਰ ਦਿੰਦੇ ਹਾਂ, ਉਹਦੇ ਨਾਲ ਕਾਫੀ ਹੱਦ ਤੱਕ ਆਪਾਂ ਨੂੰ ਕੰਟਰੋਲ ਹੋਰ ਸੁਪੀਰੀਅਰ ਮਿਲਣ ਲੱਗ ਜਾਂਦਾ। ਸੋ ਇਸ ਦੇ ਤਰੀਕੇ ਨਾਲ ਆਪਾਂ ਜਿਹੜਾ ਤੇਲਾ ਇਹਨੂੰ ਕੰਟਰੋਲ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ।